Nabha ਦੇ ਵਿੱਚ ਪਿਛਲੇ ਦਿਨੀ ਨੌਜਵਾਨ ਦੀ ਚਿੱਟਾ ਨਸ਼ਾ ਦੇ ਨਾਲ ਮੌਤ ਹੋ ਗਈ ਸੀ। Nabha ਕੋਤਵਾਲੀ ਪੁਲਿਸ ਵੱਲੋਂ ਵੱਡੀ ਕਾਰਵਾਈ ਕੀਤੀ ਗਈ। ਡੀ.ਐਸ.ਪੀ nabha ਮਨਦੀਪ ਕੌਰ ਵੱਲੋਂ press confrence ਕੀਤੀ ਗਈ। ਮ੍ਰਿਤਕ ਨੌਜਵਾਨ ਦੇ ਪਿਤਾ ਦੇ ਬਿਆਨਾਂ ਦੇ ਆਧਾਰ ਉੱਤੇ ਪੁਲਿਸ ਨੇ ਚਾਰ ਔਰਤਾਂ ਸਮੇਤ ਸੱਤ ਵਿਅਕਤੀਆਂ ਉੱਤੇ ਮਾਮਲਾ ਦਰਜ ਕੀਤਾ ਹੈ, ਜਿਸ ਵਿੱਚ ਮਹਿਲਾ sarpanch ਗੁਰਪ੍ਰੀਤ ਕੌਰ ਰੋਹਟੀ ਛੰਨਾ ਦਾ ਨਾਮ ਵੀ ਸ਼ਾਮਿਲ ਹੈ। ਪੁਲਿਸ ਵੱਲੋਂ ਚਾਰ ਮਹਿਲਾਵਾਂ ਨੂੰ ਗ੍ਰਿਫਤਾਰ ਕੀਤਾ ਗਿਆ। ਮੌਜੂਦਾ sarpanch ਗੁਰਪ੍ਰੀਤ ਕੌਰ ਤੋਂ ਡਰੱਗ ਮਨੀ ਵੀ ਬਰਾਮਦ ਕੀਤੀ ਗਈ। ਇਸ ਮੌਕੇ ਉੱਤੇ ਡੀ.ਐਸ.ਪੀ nabha ਨੇ ਮਾਮਲੇ ਲੈ ਕੇ ਕੀ ਜਾਣਕਾਰੀ ਸਾਂਝੀ ਕੀਤੀ ਹੈ, ਸੁਣਦੇ ਹਾਂ।
ਸਾਡੇ ਕੋਲ ਜੀ 31 ਤਰੀਕ ਨੂੰ ਇੱਕ ਇਨਫੋਰਮੇਸ਼ਨ ਆਈ ਸੀ ਵੀ ਇੱਕ ਲੜਕਾ ਨਸ਼ੇ ਦੇ ਕਾਰਨ ਜਿਹੜਾ ਡੈਥ ਹੋਈ ਆ। ਤਾਂ ਫਿਰ ਅਸੀਂ 31 ਤਰੀਕ ਨੂੰ ਹੀ ਜਿਹੜਾ ਸੀ ਇਹਦੇ ਵਿੱਚ ਸੱਤ ਵਿਅਕਤੀਆਂ ਦੇ ਉੱਪਰ ਜਿਹੜਾ FIR ਜਿਹੜੀ ਹੈ ਦਰਜ ਕੀਤੀ ਆ। ਇਹ FIR ਜਿਹੜੀ ਦਰਜ ਹੋਈ ਆ ਜੀ, ਜਿਹੜਾ ਮ੍ਰਿਤਕ ਲੜਕਾ ਆ ਉਹਦੇ ਫਾਦਰ ਦੇ ਬਿਆਨਾਂ ਦੇ ਆਧਾਰ ਤੇ FIR ਦਰਜ ਹੋਈ ਆ। ਤੇ ਇਹਦੇ ਵਿੱਚ ਅਸੀਂ ਚਾਰ ਜਣਿਆਂ ਨੂੰ ਅਰੈਸਟ ਕਰ ਲਿਆ, ਜਿਹਦੇ ਵਿੱਚ ਇੱਕ ਰੋਟੀ ਛੰਨਾ ਪਿੰਡ ਆ, ਉੱਥੋਂ ਦੀ ਸਰਪੰਚਨੀ ਆ, ਉਹਨੂੰ ਵੀ ਅਸੀਂ ਬਾਈ ਨੇਮ 120 ਬੀ ਦੇ ਵਿੱਚ ਨਾਮਜ਼ਦ ਕੀਤਾ ਆ।
ਇਹਦੇ ਵਿੱਚ ਕੀ ਕੀ ਬਰਾਮਦ ਹੋਇਆ ਇਹਦੇ ਵਿੱਚ ਹੁਣ ਤੱਕ ਤੁਹਾਨੂੰ? ਕਿੰਨੀ ਕੁ ਜਾਂਚ ਜਿਹੜੀ ਸਾਹਮਣੇ ਆਈ ਹੁਣ ਤੱਕ ਪੁਲਿਸ ਦੀ?
ਇਹਦੇ ਵਿੱਚ ਜੀ ਅਸੀਂ ਜਿਹੜੀ ਰਿਕਵਰੀ ਹੋਈ ਆ, ਜਿਹੜੀ ਰਿਕਵਰੀ ਕੀਤੀ ਆ, 20,000 ਡਰੱਗ ਮਨੀ ਆ। ਜੋ ਇਹ ਡਰੱਗ ਮਨੀ ਆ, ਸਰਪੰਚਨੀ ਆ ਜਿਹੜੀ ਗੁਰਮੀਤ ਕੌਰ, ਗੁਰਪ੍ਰੀਤ ਕੌਰ ਜੀ, ਇਹਦੇ ਮਨਜੀਤ ਕੌਰ ਹੈ ਜਿਹੜੀ ਇਹਦੇ ਵਿੱਚ ਇੱਕ ਜਿਹਨੂੰ ਅਸੀਂ ਦੋਸ਼ੀ ਆ ਜਿਹੜੀ, ਉਹਦੇ ਤੋਂ ਇਹਨੂੰ ਇਹ ਕਹਿੰਦੀ ਸੀ ਵੀ ਮੈਨੂੰ ਛਡਾ ਲਓ ਤੇ ਮੇਰੀ ਬੇਲ ਵਗੈਰਾ ਕਰਵਾ ਦਿਓ, ਤੇ ਉਹਦੇ ਵਿੱਚ ਜਿਹੜਾ ਇਹਨੇ ਡਰੱਗ ਮਨੀ ਦੇ ਵੀ ਜਿਹੜੇ 20,000 ਰੁਪਇਆ ਜਿਹੜਾ ਰਿਸ਼ਵਤ ਲਈ ਆ।
ਗੁਰਪ੍ਰੀਤ। ਕੋਈ ਪਹਿਲਾਂ ਵੀ ਇਹਨਾਂ ਤੇ ਕੋਈ ਮਾਮਲੇ ਦਰਜ ਨੇ ਜੀ?
ਜਿਹੜੇ ਇਹ ਦੋਸ਼ੀ ਆ ਜੀ, ਇਹਨਾਂ ਦੇ ਵਿੱਚ ਇੱਕ ਗੁਰਕੀਰਤ ਸਿੰਘ ਹੈਗਾ ਆ, ਉਹਦੇ ਤੇ 7 FIR ਦਰਜ ਹੈਗੀਆਂ।
ਜੀ।
ਜਸਵੀਰ ਉਰਫ ਕਾਲੀ, ਇਹਦੇ ਤੇ 13 FIR ਦਰਜ ਹੈਗੀਆਂ ND ਦੀਆਂ ਸਾਰੀਆਂ। ਇੱਕ ਚਰਨੋ ਆ ਪਤਨੀ ਮਲਕੀਤ ਸਿੰਘ, ਇਹਦੇ ਉੱਪਰ 8 FIR ਦਰਜ ਆ। ਤੇ ਇੱਕ ਮਨਜੀਤ ਕੌਰ ਪਤਨੀ ਫੌਜਾ, ਇਹਦੇ ਉੱਪਰ ਵੀ FIR ਜਿਹੜੀਆਂ ND ਦੀਆਂ ਪਹਿਲਾਂ ਦਰਜ ਹੈਗੀਆਂ ਜੀ।
ਹੁਣ ਉਹ ਇਸ ਤੋਂ ਇਲਾਵਾ ਕੋਈ ਹੋਰ ਤਫਤੀਸ਼, ਰਿਮਾਂਡ ਇਹਨਾਂ ਦਾ?
ਅਸੀਂ ਪੁਲਿਸ ਰਿਮਾਂਡ ਲੈ ਰਹੇ ਹਾਂ ਜੀ। ਉਸ ਤੋਂ ਬਾਅਦ ਅਸੀਂ ਅੱਗੇ ਜਿਹੜਾ ਰਿਮਾਂਡ ਲੈ ਕੇ ਤੇ ਫਰਦਰ ਇਹਨਾਂ ਦੇ ਘਰ ਦੀ ਵੀ ਚੈਕਿੰਗ ਵਗੈਰਾ ਕਰਾਂਗੇ ਸਰਪੰਚਨੀ ਦੀ, ਤਾਂ ਦੇਖਦੇ ਹਾਂ ਸਾਨੂੰ ਉੱਥੋਂ ਜੋ ਵੀ ਅੱਗੇ ਮਿਲੂਗਾ, ਉਸ ਹਿਸਾਬ ਨਾਲ ਅਸੀਂ ਆਪਣੀ ਕਾਰਵਾਈ ਕਰਾਂਗੇ।
Sarpanch ਨੇ ਕਿਸੇ ਹੋਰ ਤਰੀਕੇ ਜ਼ਮਾਨਤਾਂ ਦੇ ਵਿੱਚ ਡੂੰਘਾਈ ਕੀਤੀ ਜਾਵੇ, ਪਿਛਲੇ ਸਮੇਂ ਦੌਰਾਨ ਕਿੰਨੀਆਂ ਕੁ ਜ਼ਮਾਨਤਾਂ ਨੇ ਜਿਹੜੀਆਂ ਇਹਨਾਂ ਵੱਲੋਂ ਕਰਵਾਈਆਂ ਗਈਆਂ ਨੇ?
ਜਿਹੜਾ ਕਿ ਸਾਡੇ ਕੋਲ ਜਿਹੜੇ ਰੋਟੀ ਪਿੰਡ ਦੇ ਆਮ ਲੋਕ ਆ, ਉਹਨਾਂ ਦਾ ਵੀ ਕਹਿਣਾ ਆ, ਤੇ ਬਾਕੀ ਅਸੀਂ ਵੀ ਜਿਹੜਾ ਦੇਖਦੇ ਹਾਂ ਵੀ ਅੱਜ ਤੱਕ ਜਿੰਨੀਆਂ ਵੀ ਇੱਥੇ ਸੈਂਸੀ ਬਰਾਦਰੀ ਦੇ ਇੱਥੇ ਜ਼ਿਆਦਾ ਇਸ ਪਿੰਡ ਦੇ ਵਿੱਚ ਰਹਿੰਦੇ ਆ, ਜਿੰਨੀਆਂ ਵੀ FIR ਦਰਜ ਹੋਈਆਂ, ਜਿਵੇਂ ਜਸਵੀਰ ਕੌਰ ਉਰਫ ਕਾਲੀ ਆ, ਇਹਦੇ ਉੱਪਰ 13 FIR ਦਰਜ ਹੈਗੀਆਂ। ਜਿਹੜੀ ਵੀ ਅਸੀਂ FIR ਕਰਦੇ ਆ, ਉਹਦੇ ਪਿੱਛੇ ਸਰਪੰਚਨੀ ਜਾਂਦੀ ਆ ਤੇ ਉਹਨਾਂ ਦੀ ਬੇਲ ਵਗੈਰਾ ਕਰਾ ਕੇ ਆਉਂਦੀ ਆ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ Nabha ਪੁਲਿਸ ਵੱਲੋਂ ਬਹੁਤ ਵੱਡੀ ਜਿਹੜੀ ਕਾਰਵਾਈ ਕੀਤੀ ਗਈ ਹੈ ਗੁਰਪ੍ਰੀਤ ਕੌਰ ਮੌਜੂਦਾ sarpanch ਰੋਟੀ ਛੰਨਾ ਤੇ, ਇਹ ਬਹੁਤ ਵੱਡਾ ਉਹਨਾਂ ਦਾ ਸ਼ਲਾਘਾਯੋਗ ਕਦਮ ਆ। ਆਲੇ ਦੁਆਲੇ ਹੋਰ ਵੀ ਬੰਦਿਆਂ ਨੂੰ ਜਿਹੜੇ ਨਸ਼ੇ ਦਾ ਕੰਮ ਕਰਦੇ ਨੇ, ਉਹਨਾਂ ਨੂੰ ਉਹਨਾਂ ਦੇ ਮਨ ਦੇ ਵਿੱਚ ਡਰ ਬੈਠੂਗਾ ਇਹ ਗੱਲ ਦਾ। ਅਸੀਂ ਬਹੁਤ ਧੰਨਵਾਦ ਕਰਦੇ ਹਾਂ ਮੈਡਮ ਡੀ.ਐਸ.ਪੀ nabha, ਚੌਂਕ ਕਤਵਾਲੀ ਐਸ.ਐਚ.ਓ, ਰੋਟੀ ਪੁਲ ਚੌਂਕੀ ਇੰਚਾਰਜ, ਇਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਇੱਕ ਨਸ਼ੇ ਦਾ ਸੁਦਾਗਰ, ਜਿਨ੍ਹਾਂ ਨੇ ਬਹੁਤ ਆਲੇ ਦੁਆਲੇ ਪਿੰਡਾਂ ਦੇ ਵਿੱਚ ਇਹਨਾਂ ਨੇ ਅੱਤ ਮਚਾਈ ਹੋਈ ਸੀ, ਨੌਜਵਾਨ ਪੀੜ੍ਹੀ ਜਿਨ੍ਹਾਂ ਨੇ ਇਹ ਨਸ਼ਿਆਂ ਤੇ ਲਾ ਰਹੇ ਨੇ। ਇਹ ਅਸੀਂ ਪੰਚਾਇਤ ਮੰਤਰੀ ਨੂੰ ਵੀ ਬੇਨਤੀ ਕਰਦੇ ਹਾਂ ਕਿ ਇਹਨੂੰ sarpanchi ਤੋਂ ਇਹਨੂੰ ਡਿਸਮਿਸ ਕਰਨਾ ਚਾਹੀਦਾ।
ਕੁਛ ਨਹੀਂ ਹੋਇਆ ਜੀ। ਇਹਨਾਂ ਨੇ ਇੱਕ ਅਨਮੈਰਿਡ ਲੜਕੀ ਚੱਕ ਲਈ ਤੀ ਜੀ, ਉਹਦੀ ਮੈਰਿਜ ਸੀਗੀ ਜੀ 15 ਤਰੀਕ ਦੀ। ਉਹ ਮੈਂ ਉਹ ਲੜਕੀ ਨੂੰ ਜੀ ਛੁਡਾਉਣ ਆਈ ਤੀ ਜੀ, ਇਹਨਾਂ ਨੇ ਮੈਂਬਰ ਮੇਰੇ ਬਾਹਰ ਕੱਢ ਕੇ ਜੀ ਮੈਨੂੰ ਬੰਦ ਕਰ ਲਿਆ। ਬਾਕੀ ਉਦੋਂ ਬਾਅਦ 'ਚ ਆਹ ਕੁਛ ਹੋਇਆ ਜੀ।
ਕਿੰਨਾ ਕੁ ਨਸ਼ਾ ਵਿਕਦਾ ਤੁਹਾਡੇ ਪਿੰਡ ਦੇ ਵਿੱਚ?
ਨਸ਼ਾ ਤਾਂ ਜੀ ਹੁਣ ਇਹਨਾਂ ਨੂੰ ਖੁਦੇ ਪਤਾ ਜੀ, ਚੌਂਕੀ ਰੋਟੀ ਦੇ ਪੁਲਾਂ ਤੇ ਆ ਵੀ ਇਹ ਵਿਕਾਉਂਦੇ ਨੇ, ਕੌਣ ਵਿਕਾਉਂਦੇ ਨੇ।
ਤੁਹਾਡਾ ਨਾਮ ਕਿਉਂ ਨਾਮਜ਼ਦ ਹੋਇਆ ਵਿੱਚ?
ਮੇਰਾ ਜੀ ਇਹਨਾਂ ਨੇ ਰੰਜਿਸ਼ ਚ ਕਰਿਆ, ਮੈਂ ਇਹਨਾਂ ਨੂੰ ਰੋਕਦੀ ਆ ਵੀ ਇਹ ਪੈਸੇ ਲੈਂਦੇ ਨੇ ਜੀ।
ਤੁਹਾਡੇ ਵੱਲੋਂ ਡਰੱਗ ਮਨੀ ਵੀ ਬਰਾਮਦ ਹੋਈ ਆ?
ਮੇਰੇ ਲਵੇ ਤਾਂ ਜੀ ਕੁਛ ਵੀ ਨਹੀਂ ਸੀਗਾ ਜੀ, ਤਾਂ ਇਹਨਾਂ ਨੇ ਆਪਦੇ ਲਵੋਂ ਪਾਇਆ ਜੀ।